ਮੇਰੀ ਕਿਰਤ ਨੂੰ ਲੁੱਟਣ ਵਾਲੜਿਓ, ਕਿਉਂ ਪੀਵੋ ਰਤ ਬਹਾਰਾਂ ਦੀ? ਇਹ ਧਰਤੀ ਹੈ ਮਜ਼ਦੂਰਾਂ ਦੀ, ਇਹ ਨਹੀਂ ਸਰਮਾਏਦਾਰਾਂ ਦੀ। ਮੇਰੇ ਤੇਸੇ ਅਤੇ ਹਥੌੜੇ ਨੇ ਲੱਖ ਮੰਦਰ ਮਹਿਲ ਉਸਾਰੇ ਹੋ, ਪਰ ਮੇਰੀ ਨੀਂਦ ਉਤਾਰਨ ਲਈ ਕੱਖ ਕਾਨਿਆਂ ਦੇ ਹਨ ਢਾਰੇ ਹੋ। ਹੈ ਦੂਣਾ ਠਾਠ ਅਮੀਰਾਂ ਦਾ, ਵਧਿਆ ਚੌਣਾ ਸਰਮਾਇਆ ਏ, ਪਰ ਮੇਰੀ ਰੋਟੀ ਦਾ ਟੁਕੜਾ ਓਏ ਹੁਣ ਖਤਮ ਹੋਣ ਤੇ ਆਇਆ ਏ। ਜਦ ਵੀ ਉਪਰਾਲਾ ਕਰਕੇ ਮੈਂ ਜੰਜੀਰ ਤੋੜਨੀ ਚਾਹੀਏ, ਟੁੱਟੀ ਨੂੰ ਟਾਂਕੇ ਲਾ ਲਾ ਕੇ ਤਕਦੀਰ ਜੋੜਨੀ ਚਾਹੀਏ। ਧਰਮਾਂ ਤੇ ਖਤਰਾ ਬਣ ਜਾਵੇ, ਕਾਨੂੰਨ ਤੇ ਖਤਰਾ ਬਣ ਜਾਵੇ, ਮਜ਼ਹਬ ਦੇ ਠੇਕੇਦਾਰਾਂ ਦੇ ਜਨੂੰਨ ਤੇ ਖਤਰਾ ਬਣ ਜਾਵੇ। ਇਹ ਧਰਤੀ ਸਾਡੀ ਮਾਂ ਵਰਗੀ, ਇਸ ਨੂੰ ਤੇ ਕੁਝ ਨਹੀਂ ਭੁੱਲਿਆ ਏ। ਸਭ ਜਾਣਦੇ ਨੇ ਇਹ ਖੇਤਾਂ ਵਿੱਚ ਹੈ ਕਿਸ ਦਾ ਖੂਨ ਜੋ ਡੁੱਲਿਆ ਏ। ਫਿਰ ਕਿਉਂ ਨਾ ਅੱਜ ਮਜ਼ਦੂਰ ਕਹੇ, ਜੋ ਧਰਤੀ ਤੇ ਉਹ ਮੇਰਾ ਏ। ਜਿਸ ਨੂੰ ਤੂੰ ਆਪਣਾ ਦੇਸ ਕਹੇ, ਉਹ ਤੇਰਾ ਨਹੀਂ ਉਹ ਮੇਰਾ ਏ। ਜਿਸ ਨੂੰ ਤੂੰ ਆਪਣਾ ਦੇਸ ਕਹੇ, ਉਹ ਤੇਰਾ ਨਹੀਂ ਉਹ ਮੇਰਾ ਏ। ਉਹ ਤੇਰਾ ਨਹੀਂ ਉਹ ਮੇਰਾ ਏ।